ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਨਾਬਾਦੀ ਸਬ ਤਹਿਸੀਲ ਪਾਦਸੋ ਨਗਰ ਪੰਚਾਇਤ ਚੋਣ ਵਿੱਚ ਮਹਿਲਾਵਾਂ ਦਾ قبضہ ਮਧੂਬਾਲਾ ਬਣੀ ਨਗਰ ਪੰਚਾਇਤ ਦੀ ਪਹਿਲੀ ਮਹਿਲਾ ਪ੍ਰਧਾਨ ਪ੍ਰਧਾਨਗੀ ਦੀ ਚੋਣ ਐਸ ਡੀ ਐਮ ਨਾਬਾਦੀ ਰਾਹ ਨੁਮਾਈ ਹੇਠ ਹੋਈ ਅਤੇ ਸਿਰਫ ਹੋਈ 2 ਮਿੰਟ ਵਿੱਚ ਹੀ ਸਰਬਸੰਮਤੀ ਦੇ ਨਾਲ ਮਧੂਬਾਲਾ ਨੂੰ ਪ੍ਰਧਾਨ ਚੁਣਿਆ ਗਿਆ ਇਸ ਮੌਕੇ ਤੇ ਹਲਕਾ ਵਿਧਾਇਕ ਬੁਰਦੇਵ ਸਿੰਘ ਦੇ ਮਾਨ ਨੇ ਸਾਰਿਆਂ ਨੂੰ ਵਧਾਈ ਦਿੱਤੀ ਵਿਦਾਇਕ ਦੇਵਮਾਨ ਨੇ ਕਿਹਾ ਲੰਬੇ ਸਮੇਂ ਤੋਂ ਕਾਂਗਰਸ ਅਤੇ ਅਕਾਲੀ ਦਲ ਕਾਬਸੀ ਅਤੇ ਪਹਿਲੀ ਵਾਰ ਆਮ ਪਾਰਟੀ ਦੀ ਪ੍ਰਧਾਨ ਬਣੀ ਹੈ ਇਸ ਮੌਕੇ ਢੋਲ ਦੇ ਡਗੇ ਤੇ ਖੁਸ਼ੀ ਵਿੱਚ ਖੂਬ ਭੰਗੜਾ ਪਾਇਆ ਨਾਬਾ ਤੋਂ ਬਿਊਰੋ ਰਿਪੋਰਟ ਬਹੁਤ-ਬਹੁਤ ਮੁਬਾਰਕਾਂ ਸਾਰੇ ਐਮਸੀ ਸਾਹਿਬਾਨ ਨੇ ਅੱਜ ਸੌਂ ਚੱਕੀ ਹੈ ਜੀ 11 ਦੇ 11 ਐਮਸੀ ਜਿਹੜੇ ਨਗਰ ਪੰਚਾਇਤ ਪਾਸੋਂ ਦੇ ਨਵੇਂ ਚੁਣੇਗੇ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਔਰ ਅੱਜ ਸਰਬ ਸੰਮਤੀ ਦੇ ਨਾਲ ਨਗਰ ਪੰਚਾਇਤ ਭਾਸੋਂ ਦੇ ਪ੍ਰਧਾਨ ਦੀ ਚੋਣ ਹੋਈ ਹੈ ਮਤਲਬ ਬਾਲਾ ਜੀ ਜਿਹੜੇ ਨੇ ਪ੍ਰੈਜ਼ੀਡੈਂਟ ਚੁਣੇ ਕਹਿੰਦੇ ਸਰਬਸੰਮਤੀ ਨਾਲ ਸਾਰਿਆਂ ਨੇ ਹੱਥ ਖੜੇ ਕਰਕੇ ਉਹਨਾਂ ਦੀ ਸਹਿਮਤੀ ਪ੍ਰਗਟ ਕੀਤੀ ਹੈ 11 ਦੇ 11 ਐਮਸੀ ਸਹਿਬਾਨ ਨੇ ਤੇ ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਉਰਪਿੰਦਰ ਸਿੰਘ ਜੀ ਉਹਨਾਂ ਨੂੰ ਸਰਬਸੰਮਤੀ ਦੇ ਨਾਲ ਸਾਰਿਆਂ ਨੇ ਚੁਣਿਆ ਗਿਆ ਔਰ ਮੀਤ ਪ੍ਰਧਾਨ ਜਿਹੜੇ ਨੇ ਜੀ ਬੀਬੀ ਬਲਜਿੰਦਰ ਕੌਰ ਇਹਨਾਂ ਨੂੰ ਸਰਬਸੰਮਤੀ ਨਾਲ ਸਾਰਿਆਂ ਨੇ ਚੁਣਿਆ ਗਿਆ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਬਹੁਤ ਅੱਛੀ ਟੀਮ ਅਸੀਂ ਕੋਸ਼ਿਸ਼ ਕੀਤੀ ਹੈ ਬੈਲੈਂਸ ਕਰਕੇ ਕਿ ਨਗਰ ਪੰਚਾਇਤ ਭਾਸੋਂ ਦੇ ਬਹੁਤ ਸਾਰੇ ਕੰਮ ਨੇ ਕਾਹੇ ਬਾਜ਼ਾਰ ਦਾ ਮਸਲਾ ਹੈ ਕਾਹੇ ਡਿਵੈਲਪਮੈਂਟ ਦਾ ਮਸਲਾ ਸਾਰੇ ਜਿਹੜੇ ਮਸਲੇ ਨੇ ਉਹ ਅਸੀਂ ਬਹੁਤ ਅੱਛੇ ਤਰੀਕੇ ਨਾਲ ਸਾਰੀ ਟੀਮ ਜਿਹੜੀ ਹੈ ਇਕੱਠੇ ਹੋ ਕੇ ਜਿੰਨੇ ਸਾਡੇ ਐਮਸੀ ਸਾਹਿਬਾਨ ਨੇ ਦੋ ਭਾਜਪੀ ਦੇ ਨੇ ਇਕ ਕਾਲੀ ਦਲ ਦੇ ਨੇ ਉਹਨਾਂ ਨੇ ਵੀ ਨਾਲ ਸਾਡੇ ਸਮਰਥਨ ਕੀਤਾ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਜੀ ਸਾਡੇ ਜਿਹੜੇ ਇੰਡੀਪੈਂਡੈਂਟ ਸੈਂ ਸਾਡੇ ਐਮਸੀ ਸਾਹਿਬਾਨ ਜਿੱਤੇ ਸੀ ਆਲਰੇਡੀ ਆਮਾ ਦੀ ਪਾਰਟੀ ਜੁਆਇਨ ਕਰ ਗਏ ਨੇ ਅਰਸ਼ਦ ਜੀ ਜੋਗਾ ਜੀ ਔਰ ਮੈਡਮ ਨਿਰਮਲਾ ਜੀ ਸੂਤ ਮੈਡਮ ਉਹ ਜੁਆਇਨ ਕਰ ਗਏ ਸੀ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਸਾਰੇ ਜਿਹੜੇ ਸਹਿਯੋਗ ਕਰ ਰਹੇ ਨੇ ਔਰ ਪਾਸੋਂ ਸ਼ਹਿਰ ਦੇ ਉੱਤੇ ਕਿ ਨਿਵਾਸੀ ਜਿਨ੍ਹਾਂ ਨੇ ਵੋਟ ਪਾ ਕੇ ਸਾਰੇ ਐਮਸੀ ਸਾਹਿਬਾਨ ਜਿਹੜੀ ਕ੍ਰੀਮ ਵਿੱਚ ਚੁਣੀ ਆ ਬਹੁਤ ਅੱਛੀ ਟੀਮ ਚੁਣੀ ਆ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਔਰ ਮੈਂ ਵਿਸ਼ਵਾਸਦਾ ਹਾਂ ਨਾ ਪਾਸੋਂ ਦੇ ਸਾਰੇ ਨਿਵਾਸੀਆਂ ਨੂੰ ਕਿ ਸਾਡੀ ਜਿਹੜੀ ਟੀਮ ਹੈ ਇਮਾਨਦਾਰੀ ਨਾਲ ਅੱਛੇ ਤਰੀਕੇ ਨਾਲ ਜਿੰਨੇ ਵੀ ਮਸਲੇ ਨੇ ਪਾਸੋਂ ਦੇ ਚਾਹੇ ਉਹ ਬਾਜ਼ਾਰ ਦਾ ਮਸਲਾ ਚਾਹੇ ਉਹ ਡਿਵੈਲਪਮੈਂਟ ਦੇ ਮਸਲੇ ਨੇ ਸਾਰੇ ਬਹੁਤ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਹਲ ਕਰੇਗੀ ਔਰ ਸਭ ਨੂੰ ਨਾਲ ਲੈ ਕੇ ਚਲਾਉਂਗੀ ਪਿਛਲੀਆਂ ਸਮਿਆਂ ਦੇ ਵਿੱਚ ਅਕਾਲੀ ਦਲ ਨੇ ਵੀ ਪ੍ਰਧਾਨ ਬਣਾਏ ਨਹੀਂ ਕਾਂਗਰਸ ਨੇ ਵੀ ਬਣਾਏ ਨਹੀਂ ਔਰ ਅਸੀਂ ਪਹਿਲੀ ਵਾਰੀ ਸਾਡੀ ਜਿਵੇਂ ਇਲੈਕਸ਼ਨ ਹੋਈ ਆ ਮਾਂ ਦੀ ਪਾਰਟੀ ਤੋਂ ਸ਼ਾਂਤੀ ਜਿੱਤ ਕੇ ਐਨਸੀ ਸਹਿਬਾਨ ਬਣੇ ਨੇ ਔਰ ਹੁਣ ਸਾਰੀ ਨਾਲ ਨੇ ਤੇ ਮੇਰਾ ਇਹ ਮਕਸਦ ਹੈ ਜੀ ਦੇਖੋ ਇਹ ਗੱਲ ਅਕਸਰ ਚਰਚਾ ਚ ਹੁੰਦੀ ਹੈ ਜਦੋਂ ਪ੍ਰਧਾਨ ਬਣਾਈਦਾ ਹੈ ਜੀ ਬੜੀਆਂ ਆਫਰਾਂ ਹੁੰਦੀਆਂ ਜੀ ਤੁਸੀਂ ਪੈਸੇ ਲੈ ਲਓ ਆ ਕਰ ਲਓ ਆ ਕਰ ਲਓ ਉਹ ਚੀਜ਼ਾਂ ਤੋਂ ਅਸੀਂ ਬਹੁਤ ਕੋਹਾ ਦੂਰ ਆ ਜੀ ਕਿਉਂਕਿ ਮੇਰਾ ਮਕਸਦ ਉਹ ਨਹੀਂ ਹੈ ਮੇਰਾ ਮਕਸਦ ਹੈ ਕਿ ਜਿੰਨੂੰ ਵੀ ਸੇਵਾ ਮਿਲੀ ਉਹ ਸੇਵਾ ਦੇ ਤੌਰ ਤੇ ਕਰੋ ਮੈਂ ਬਤੌਰ ਐਮਐਲਏ ਸੇਵਾ ਕਰ ਰਿਹਾ ਜੀ ਅਸੀਂ ਵੀ ਆਪਣੀ ਕੋਸ਼ਿਸ਼ ਕਰੀ ਦੀ ਹੈ ਮੈਂ ਆਪਣੀ ਸੈਲੀ ਤੱਕ ਵੀ ਜਿਹੜੀ ਹੈ ਉਹ ਗਰੀਬ ਬੱਚਿਆਂ ਦੀ এডਿਕੇਸ਼ਨ ਤੇ ਖਰਚ ਕਰਦੇ ਹਾਂ ਜਿੰਨਾ ਵੀ ਕੋਸ਼ਿਸ਼ ਕਰਦੇ ਹਾਂ ਅੱਛਾ ਕਰਨ ਦੀ ਔਰ ਜਿੰਨੀ ਸਾਰੀ ਟੀਮ ਹੈ ਇਹਨ ਰੋਲ ਜਿਹੜੀ ਹੈ ਇਹ ਸੇਵਾਦਾਰ ਦੇ ਤੌਰ ਤੇ ਸਾਰੀ ਕੰਮ ਕਰੇਗੀ ਮੈਨੂੰ ਜੀ ਲੱਗ ਰਿਹਾ ਹੈ ਕਿ ਮੰਗੀ ਵੀ ਬਹੁਤ 파ਸੂਤ ਕਰਦੀਆਂ ਕਿ ਉਹਨਾਂ ਨੂੰ ਸੰਮੋਹਤਾ ਦੇਣਾ ਹੈ ਕਿ ਅਸੀਂ ਦੋਨਾਂ ਸੇਵਾ ਦਿੱਤੀ ਅਸੀਂ ਤੇ ਦੋਨਾਂ ਮੰਗਾਂਗੇ ਦੇਵਾ ਜੀ ਕੰਮ ਸੀ ਨਾਲ ਹੋਰ ਨੀਚੋ ਲਾਵਾ ਅੱਜ ਤੋਂ ਆਪ ਕਿਹੜੇ ਕੰਮ ਦੇ ਸਕਦੇ ਹਾਂ ਸਕੂਲ ਆਵੇ ਸਰਕਾਰੀ ਹਸਪਤਾਲਾਂ ਸਰਕਾਰੀ ਕਲੀਆਂ ਦੇ ਜੋ ਵੀ ਕੰਮ ਹੋਣਗੇ ਅਸੀਂ ਪੂਰੀ ਜਿੰਮੇਵਾਰੀ ਬੁੱਕ ਕਰਾਉਂਦੇ ਹਾਂ ਬਹੁਤ ਵਧੀਆ ਜੀ ਮਾਨ ਸਾਹਮਣੇ ਸਾਹਮਣੇ ਰੁੱਤੀ ਆ ਅੱਗੇ ਕੰਮ ਨਹੀਂ ਮੈਨੂੰ ਜਿਹੜੀ ਪੈਕੀਟਾਂ ਦਿੱਤੀ ਬਾਜ਼ਾਰ ਦੇ ਕੰਮ ਜੀ ਸੇਵਰੇਜ਼ ਵਗੈਰਾ ਦੇ ਕੰਮ ਸਾਰੇ ਕਰ ਲਵਾਂਗੇ ਇਹਨਾਂ ਤੋਂ ਕੋਈ ਯਾਦਦਾਸ਼ਤ ਨਹੀਂ ਮਿਲਦੀ ਕਿ ਮੈਂ ਕਿਹੜੇ ਸਾਰੇ ਪੜ੍ਹਤਾ ਸੀ ਕਿਹੜਾ ਕਾਡਾ ਕੋਈ ਸੀ